ਇਹ ਪਾਪੀ ਬੰਦੇ ਆਖਿਰਕਾਰ ਕੌਣ ਨੇ ਜੋ ਗੁਰੂ ਨਾਨਕ ਦੇਵ ਜੀ ਦੇ ਸਰੂਪ ਨੂੰ ਹੀ ਇਹਨਾਂ ਨੇ ਧਾਰ ਲਿਆ ਹੈ?
ਅਸਾਂ ਜਾ ਕਾਰਜ ਕਰਨ ਗੁਰੂ ਪਾਣ ਆਇਓ।
ਇਹਨਾਂ ਦਾ ਪਰਦਾਫਾਸ਼ ਹੋਇਆ ਏ। ਇਹ ਕਿੱਥੋਂ ਨੇ, ਕਿਵੇਂ ਨੇ ਅਤੇ ਕੌਣ ਇਸ ਰੂਪ ਦੇ ਵਿੱਚ ਸੀ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਵਾਰ ਇਹ ਕਿਹਾ ਜਾਂਦਾ ਹੈ ਕਿ ਕੁਝ ਵੀ ਅਜਿਹਾ ਨਾ ਕਰੋ ਜਿਸ ਦੇ ਨਾਲ ਜਿਹੜੇ ਨੇ ਹਿਰਦੇ ਜਿਹੜੇ ਨੇ ਵਲੂੰਧਰੇ ਜਾਣ, ਪਰ ਬਹੁਤ ਸਾਰੇ ਲੋਕ ਇਸ ਤੋਂ ਸ਼ਾਇਦ ਅਣਜਾਣ ਰਹਿੰਦੇ ਨੇ, ਸ਼ਾਇਦ ਜਾਣਬੁੱਝ ਕੇ ਕਰਦੇ ਨੇ, ਸ਼ਾਇਦ ਉਹਨਾਂ ਦਾ ਜੋ ਹੈ ਮਾਨਸਿਕਤਾ ਹੀ ਅਜਿਹੀ ਹੈ। ਅਜਿਹੀ ਇੱਕ ਵੀਡੀਓ ਸਾਹਮਣੇ ਜਦੋਂ ਆਈ ਤੇ ਸਿੱਖਾਂ ਦੇ ਦਿਲਾਂ ਦੇ ਵਿੱਚ ਗੁੱਸਾ ਕਿਤੇ ਨਾ ਕਿਤੇ ਉਹ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਇਹ ਜਾਣਨ ਦੀ ਕੋਸ਼ਿਸ਼ ਕੀਤੀ ਗਈ ਕਿ ਆਖਿਰਕਾਰ ਇਹ ਵੀਡੀਓ ਕਿੱਥੇ ਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਗੁਰੂ ਨਾਨਕ ਦੇਵ ਜੀ ਦੇ ਸਰੂਪ ਨੂੰ ਧਾਰ ਕੇ ਇੱਕ ਵਿਅਕਤੀ ਜਿਹੜੇ ਨੇ ਉਸ ਦੇ ਵਿੱਚ ਆਪਣੀ ਭਗਤੀ ਦਿਖਾ ਰਹੇ ਨੇ। ਉਸ ਥਾਂ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਸਰੂਪ ਨੂੰ ਧਾਰਿਆ ਹੋਇਆ ਹੈ। ਇਸ ਦੇ ਉੱਤੇ ਜੋ ਹੈ ਉਹ ਭਾਈ ਪਰਮਜੀਤ ਸਿੰਘ ਅਕਾਲੀ ਹੁਣਾਂ ਨੇ ਜੋ ਹੈ ਜਾਣਕਾਰੀ ਜਿਹੜੀ ਆ ਉਹ ਸਾਂਝੀ ਕੀਤੀ ਸਾਡੇ ਨਾਲ ਕਿ ਆਖਿਰਕਾਰ ਇਹ ਪੂਰੀ ਵੀਡੀਓ ਦਾ ਸੱਚ ਕਿੱਥੇ ਹੈ, ਕਿਉਂਕਿ ਇਹ ਵੀਡੀਓ ਕਿਹਾ ਜਾ ਰਿਹਾ ਸੀ ਕਿ ਬੰਬਈ ਦੀ ਹੈ। ਸੋ ਇਹ ਵੀਡੀਓ ਬੰਬਈ ਦੀ ਨਹੀਂ ਹੈ, ਇਹ ਵੀਡੀਓ ਜਿਹੜੀ ਹੈ ਉਹ ਮੱਧ ਪ੍ਰਦੇਸ਼ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ ਹੈ। ਤੇ ਇਹ ਕਿਹੜੇ ਨੇ, ਕਿਉਂ ਇਹਨਾਂ ਨੇ ਕੀਤਾ ਹੈ, ਸਾਰਾ ਕੁਝ ਜੋ ਹੈ ਭਾਈ ਪਰਮਜੀਤ ਸਿੰਘ ਅਕਾਲੀ ਹੁਣਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਜੋ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਤੇ ਦਿਖਾਉਂਦੇ ਹਾਂ ਕਿ ਆਖਿਰਕਾਰ ਇਹਦੇ ਪਿੱਛੇ ਸਾਰਾ ਸੱਚ ਕੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਸੰਗਤਾਂ ਦੇਖ ਰਹੇ ਹੋ ਕਿ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਈ ਆ ਤੇ ਹਰ ਇੱਕ ਸਿੱਖ ਦੀ ਜਿਹੜੀ ਭਾਵਨਾ ਵਾ ਉਹਨੂੰ ਠੇਸ ਪਹੁੰਚੀ ਆ। ਬੜਾ ਗੁੱਸਾ ਤੇ ਆਕਰੋਸ਼ ਹਰ ਸਿੱਖ ਦੇ ਮਨ ਦੇ ਵਿੱਚ ਆ ਕਿ ਕਿਸੇ ਪਾਪੀ ਮਨੁੱਖ ਦੇ ਵੱਲੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਧਾਰਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਮਨੁੱਖੀ ਜਾਮੇ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬੇਸ਼ੱਕ ਇਹ ਬਹੁਤ ਵੱਡਾ ਹਮਲਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਇਦਾਂ ਦੀਆਂ ਸ਼ਰਾਰਤਾਂ ਪਹਿਲਾਂ ਵੀ ਪੰਥ ਵਿਰੋਧੀਆਂ ਵੱਲੋਂ ਕੀਤੀਆਂ ਜਾਂਦੀਆਂ ਸੀ, ਹੁਣ ਵੀ ਕੀਤੀਆਂ ਜਾਂਦੀਆਂ, ਅਗਾਂਹ ਵੀ ਕੀਤੀਆਂ ਜਾਣਗੀਆਂ। ਪਹਿਲਾਂ ਤਾਂ ਮੈਂ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿਹੜੀ ਇਹ ਵੀਡੀਓ ਆ, ਜਿਵੇਂ ਕਿ ਕਿਹਾ ਜਾ ਰਿਹਾ ਕਿ ਇਹ ਮੁੰਬਈ ਦੀ ਆ, ਉਲਹਾਸ ਨਗਰ ਦੀ ਆ, ਇਹ ਮੁੰਬਈ ਦੀ ਨਹੀਂ, ਇਹ ਐਮਪੀ ਦੀ, ਮੱਧ ਪ੍ਰਦੇਸ਼ ਦੀ ਕੋਈ ਸ਼ਹਡੋਲ ਸ਼ਹਿਰ ਆ, ਉੱਥੋਂ ਦੀ ਆ। ਕਿਉਂਕਿ ਮੁੰਬਈ ਦੇ ਵਿੱਚ ਜਿਹੜੇ ਸਾਡੇ ਨਾਲ ਸਾਨੂੰ ਲੰਮੇ ਸਮੇਂ ਤੋਂ ਜਾਣਦੇ ਨੇ ਜਿਹੜੇ ਸਿੰਘ ਜਾਂ ਜਿਨ੍ਹਾਂ ਨਾਲ ਪ੍ਰੇਮ ਪਿਆਰ ਸਤਿਕਾਰ ਕਰਦੇ ਨੇ, ਉਹਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਰਿੰਕੂ ਨੇ, ਜੋ ਕਿ ਸਿੰਧੀ ਭਾਈਚਾਰੇ ਵਿੱਚ ਬੜੇ ਲੰਮੇ ਸਮੇਂ ਤੋਂ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਨਾਲ ਮੇਰੀ ਜਿਹੜੀ ਗੱਲਬਾਤ ਸਾਰੀ ਹੋਈ ਆ ਤੇ ਚੱਲ ਵੀ ਰਹੀ ਆ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਟੀਮ ਵੀ ਜਿਹੜੀ ਹੈ ਬਣਾ ਕੇ ਭੇਜੀ ਗਈ ਆ ਉੱਥੇ ਐਮਪੀ ਦੇ ਵਿੱਚ, ਜਿਹੜੀ ਸਾਰੇ ਇਸ ਕਾਰਜ ਨੂੰ ਦੇਖੇਗੀ, ਦੋਸ਼ੀਆਂ ਦੀ ਜਿਹੜੀ ਉਹ ਨਿਸ਼ਾਨਦੇਹੀ ਕਰੇਗੀ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇਗੀ। ਤੇ ਮਹਾਰਾਜ ਕਿਰਪਾ ਕਰਨ, ਸ਼ਾਇਦ ਅੱਜ ਸ਼ਾਮ ਤੱਕ ਹੀ ਜਾਂ ਹੱਦ ਕੱਲ੍ਹ ਤੱਕ ਜਿਹੜਾ ਵਾ ਇਹ ਸਾਰਾ ਜਿਹੜਾ ਵਰਤਾਰਾ ਵਾ ਉਹ ਸੰਗਤ ਦੇ ਸਾਹਮਣੇ ਰੱਖ ਦਵਾਂਗੇ ਕਿ ਇਹ ਸਾਰੀ ਘਟਨਾ ਕਿਹਨੇ ਕੀਤੀ ਤੇ ਕਿਉਂ ਕੀਤੀ, ਤੇ ਆਪਾਂ ਨੂੰ ਪਤਾ ਹੀ ਆ। ਫਿਰ ਦੁਬਾਰਾ ਬੇਨਤੀ ਹੈ ਕਿ ਇਹਨੂੰ ਵੀਡੀਓ ਨੂੰ ਜਿਵੇਂ ਦੇਖਿਆ ਜਾ ਰਿਹਾ, ਮੁੰਬਈ ਦੀ ਨਹੀਂ ਹੈਗੀ, ਇਹ ਮੱਧ ਪ੍ਰਦੇਸ਼ ਦੀ ਆ। ਤੇ ਇਹਦੇ ਵਿੱਚ ਜਿਹੜੇ ਲੋਕ ਨੇ ਉਹ ਵੀ ਸਿੰਧੀ ਨੇ, ਪਰ ਉਹ ਜੋ ਪਤਾ ਲੱਗਾ ਵਾ ਸਾਨੂੰ ਕਿ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਨਹੀਂ ਮੰਨਦੇ। ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਜਿਵੇਂ ਉਹਨਾਂ ਦੀ ਭਾਵਨਾ ਵਾ ਕਿ ਪੂਜਾ ਕਰਦੇ, ਪਰ ਮੂਰਤੀ ਤੌਰ ਦੇ ਉੱਤੇ। ਤੇ ਇਹ ਪਹਿਲੀ ਵਾਰੀ ਨਹੀਂ, ਪਹਿਲਾਂ ਵੀ ਇਹਨਾਂ ਲੋਕਾਂ ਨੇ ਇੱਦਾਂ ਦੇ ਬੜੇ ਕੰਮ ਕੀਤੇ ਆ। ਜਨਤਕ ਇਸ ਵਾਰ ਹੁਣ ਹੋਇਆ, ਵੀਡੀਓ ਪਹਿਲੀ ਵਾਰੀ ਆਈ ਆ। ਸੋ ਸੰਗਤ ਨੂੰ ਬੇਨਤੀ ਹੈ ਕਿ ਬਹੁਤ ਜਲਦੀ ਇਹਦੇ ਉੱਤੇ ਜਿੰਨਾ ਵੀ ਜਿਹੜੀ ਅਪਡੇਟ ਆ, ਜੋ ਵੀ ਐਕਸ਼ਨ ਆ, ਮਹਾਰਾਜ ਕਿਰਪਾ ਕਰਨ, ਉਹ ਲਿਆ ਜਾ ਰਿਹਾ ਤੇ ਸਾਰੀ ਡਿਟੇਲ ਜਿਹੜੀ ਆ ਆਪ ਜੀ ਨੂੰ ਬਹੁਤ ਜਲਦ ਦਿੱਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।